ਸੋਫੀਆ ਪਿੰਡ ਵਿੱਚ ਆਏ ਆ ਇਹ ਰਾਸ਼ਨ ਦੇ ਅਸੀਂ ਤਿਆਰ ਕੀਤੇ ਨੇ ਇਹ ਇਹਦੇ ਵਿੱਚ ਜੋ ਮਹੀਨੇ ਦਾ ਕਿਲੋ ਜ਼ਰੂਰਤ ਦਾ ਰਾਸ਼ਨ ਦਾ ਸਮਾਨ ਹੈ ਆਪਣੇ ਵੱਲ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਦੀ ਰੋਟੀ ਚਲਾ ਸਕਦੇ ਪਰ ਸਾਡੇ ਮੰਦਰੀ ਦੀ ਜਾਂ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਤੇ ਜਿਨ੍ਹਾਂ ਦੇ ਚੁੱਲੇ ਸੁੱਕੇ ਨੇ ਨਾ ਉਹ ਚੁੱਲੇ ਵਿੱਚ ਰੋਟੀ ਬਣ ਸਕੇ ਘਰ ਵਿਜ਼ਿਟ ਕਰਕੇ ਅਸੀਂ ਫਾਈਨਲੀ ਫਿਰ ਉਹਨੂੰ ਅਲੋਟ ਕਰਦੇ ਆ ਉਸ ਤੋਂ ਬਾਅਦ ਇੱਕ ਦੂਸਰੀ ਟੀਮ ਹੈ ਜਿਹਨੇ ਰਾਸ਼ਨ ਦੇਣ ਜਾਣਾ ਜਿਵੇਂ ਅਸੀਂ ਅੱਜ ਆਏ ਆ ਇਹ ਪਹਿਲਾਂ ਸਾਡੇ ਡਰਾਈਵਰ ਵੱਲੋਂ ਸਾਡੇ ਟੀਚਰ ਵੱਲੋਂ ਇਹ ਵੈਰੀਫਾਈ ਕੀਤੇ ਗਏ ਨੇ ਵੈਰੀਫਿਕੇਸ਼ਨ ਤੋਂ ਬਾਅਦ ਜਿੱਥੇ ਸਾਨੂੰ ਲੱਗਾ ਵੀ ਸਿਰਫ ਲੇਡੀਜ਼ ਨੇ ਬਜ਼ੁਰਗ ਮਾਪਿਓ ਨੇ ਕੋਈ ਸੋਰਸ ਨਹੀਂ ਹੈਗਾ ਉੱਥੇ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ ਸੰਗਤ ਦਾ ਧੰਨਵਾਦ ਗੁਰੂ ਰਾਮਦਾਸ ਜੀ ਦਾ ਬਾਬਾ ਦੀਪ ਸਿੰਘ ਦਾ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਸਾਡੇ ਕੋਲ ਸੇਵਾ ਲਈ ਹੈ ਤੇ ਉਹ ਸੰਗਤ ਜਿਹੜੀ ਸੇਵਾ ਭੇਜ ਰਹੀ ਹੈ ਜੇ ਉਹ ਕਹਿੰਦੇ ਨਾ ਕਿ ਪੰਜਾਬੀ ਨਾਲ ਪੰਜਾਬੀ ਖੜਾ ਹੈ ਭਾਵੇਂ ਅੰਮ੍ਰਿਤਸਰ ਹੈ ਭਾਵੇਂ ਪੰਜਾਬ ਤੋਂ ਬਾਹਰ ਹੈ ਭਾਵੇਂ ਆਸਟ੍ਰੇਲੀਆ ਹੈ ਭਾਵੇਂ ਕੈਨੇਡਾ ਹੈ ਪਰ ਜੇ ਪੰਜਾਬੀ ਨਾਲ ਪੰਜਾਬੀ ਖੜਾ ਤੇ ਪੰਜਾਬ ਡੁੱਬੇਗਾ ਨਹੀਂ ਮੈਂ ਗੁਰਸਿਮਾ ਪ੍ਰੀਤਕੌਰ ਐਨਜੀਓ ਮਿਸ਼ਨ ਦੀ ਪੈਜੂਕੇਸ਼ਨਲ ٹرسٹ ਦੇ ਕੋਲ ਕੋਆਰਡੀਨੇਟਰ ਆ ਜਿੱਥੇ ਮੈਂ ਵਿਜ਼ਿਟ ਕਰਨ ਆਈ ਸੀ ਆਪਣੀ ਸਾਰੀ ਟੀਮ ਦੇ ਨਾਲ ਇਹ ਹਰ ਵੀਤ ਇਲਾਕੇ ਜਾਇਆ ਜਾਵੇ ਹਾਂਜੀ ਕੀ ਅੱਜ ਇਹਨਾਂ ਵਾਸਤੇ ਕੋ ਰਾਸ਼ਨ ਸਮਗਰੀ ਸੋਫੀਆ ਪਿੰਡ ਵਿੱਚ ਆਏ ਆ ਰਾਸ਼ਨ ਦੇ ਅਸੀਂ ਤਿਆਰ ਕੀਤੇ ਨੇ ਇਹ ਇਹਦੇ ਵਿੱਚ ਜੋ ਮਹੀਨੇ ਦਾ ਕਹ ਲੋ ਜ਼ਰੂਰਤ ਦਾ ਰਾਸ਼ਨ ਦਾ ਸਮਾਨ ਹੈ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਦੀ ਰੋਟੀ ਚਲਾ ਸਕਦੇ ਪਰ ਸਾਡੇ ਮੰਨ ਦੀ ਰੀ ਜਾਂ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਤੇ ਜਿਨ੍ਹਾਂ ਦੇ ਚੁੱਲ੍ਹੇ ਸੁੱਕੇ ਨੇ ਨਾ ਉਹ ਚੁੱਲ੍ਹੇ ਵਿੱਚ ਰੋਟੀ ਬਣ ਸਕੇ ਉਹਦੇ ਕਰਕੇ ਸੰਗਤ ਦੇ ਕੋਲੋਂ ਹੀ ਸਹਿਯੋਗ ਲੈ ਕੇ ਇਹ ਰਾਸ਼ਨ ਦੇ ਬੈਗਸ ਅਸੀਂ ਤਿਆਰ ਕਰਕੇ ਪਿੰਡਾਂ ਵਿੱਚ ਲੈ ਕੇ ਆਏ ਆਂ ਤੇ ਜਿੱਥੇ ਖਾਸ ਤੌਰ ਤੇ ਮੇਲ ਮੈਂਬਰਸ ਨਹੀਂ ਹੈਗੇ ਲੇਡੀਜ਼ ਨੇ ਕਲੀਆਂ ਬਜ਼ੁਰਗ ਮਾਪਿਆਂ ਨੇ ਜਿੱਥੇ ਮੁਸ਼ਕਲ ਹੈਗੀ ਉਹਨਾਂ ਤੱਕ ਅਸੀਂ ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਰਾਸ਼ਨ ਪ੍ਰੋਵਾਈਡ ਕਰ ਰਹੇ ਹਾਂ ਪਹਿਲੇ ਸਰਵੇ ਕਰਦੇ ਜਿਵੇਂ ਪਿਛਲੇ ਜੇ ਪੂਰੇ ਸਾਡੇ ਟੀਚਰ ਨੇ ਸਾਡੇ ਪੂਰੇ ਪੰਜਾਬ ਦੀ ਗੱਲ ਕਰੀ ਹੈ ਤਾਂ ਹਰ ਜਿਹੜੇ ਦੱਸਤੇ ਬੜਾ ਰਾਸ਼ਨ ਆਇਆ ਰਾਸ਼ਨ ਉਹਨਾਂ ਘਰ ਪਹੁੰਚਿਆ ਜਿਨ੍ਹਾਂ ਨੂੰ ਲੋੜ ਤੇ ਨਹੀਂ ਸੀ ਮੈਂ ਤੁਹਾਡੀ ਗੱਲ ਹਾਂਜੀ ਇਹ ਗੱਲ ਬੜੀ ਸੁਧੰਚਾਰੀ ਕਿ ਰਾਸ਼ਨ ਤੇ ਬਹੁਤ ਆਇਆ ਦਿੱਤਾ ਤੇ ਬਹੁਤ ਗਿਆ ਪਰ ਜਿੱਥੇ ਲੋੜ ਸੀ ਉੱਥੇ ਨਹੀਂ ਪਹੁੰਚਿਆ ਸੰਸਾ ਵੱਲੋਂ ਅਸੀਂ ਜ਼ਰੂਰ ਕੋਈ ਕਾਇਦਾ ਕਾਨੂੰਨ ਬਣਾਏ ਆ ਸਾਡੀ ਇੱਕ ਟੀਮ ਹੈ ਜੋ ਪਹਿਲਾਂ ਸਰਵੇ ਕਰਦੀ ਹੈ ਘਰ ਵਿਜ਼ਿਟ ਕਰਕੇ ਅਸੀਂ ਫਾਈਨਲੀ ਫਿਰ ਉਹਨੂੰ ਅਲੋਟ ਕਰਦੇ ਆ ਉਸ ਤੋਂ ਬਾਅਦ ਇੱਕ ਦੂਸਰੀ ਟੀਮ ਹੈ ਜਿਹਨੇ ਰਾਸ਼ਨ ਦੇਣ ਜਾਣਾ ਜਿਵੇਂ ਅਸੀਂ ਅੱਜ ਆਏ ਆ ਇਹ ਪਹਿਲਾਂ ਸਾਡੇ ਡਰਾਈਵਰ ਵੱਲੋਂ ਸਾਡੀ ਟੀਚਰ ਵੱਲੋਂ ਇਹ ਵੈਰੀਫਾਈ ਕੀਤੇ ਗਏ ਨੇ ਵੈਰੀਫਿਕੇਸ਼ਨ ਤੋਂ ਬਾਅਦ ਜਿੱਥੇ ਸਾਨੂੰ ਲੱਗਾ ਵੀ ਸਿਰਫ ਲੇਡੀਜ਼ ਨੇ ਬਜ਼ੁਰਗ ਮਾ ਕੋਈ ਸੋਰਸ ਨਹੀਂ ਹੈਗਾ ਉੱਥੇ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ ਇਹ ਜਿਹੜੀ ਹੈ ਸੇਵਾ ਵਾ ਇਹ ਦਸਵਾਂ ਦੀ ਦੁਕਾਨ ਦੇ ਤੁਹਾਨੂੰ ਭੇਜੀ ਤੱਕ ਦੀ ਸੇਵਾ ਸੰਗਤ ਮਾਪਿਉਂਦੀ ਸੰਗਤ ਅੱਗੇ ਅਸੀਂ ਚੋਲੀ ੱਡੀ ਹੈ ਕਿ ਜੋ ਵੀ ਤੁਸੀਂ ਦੇਣਾ ਚਾਹੋ ਤੇ ਮੈਂ ਬੜਾ ਹੀ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦਾ ਕਿ ਮਿਸ਼ਨ ਦੀਪ ਨਾਲ ਅਜਹਰ ਜੀ ਜਿਹੜਾ ਨਾ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਬਾਹਰ ਵੀ ਮੋੜੇ ਨਾਲ ਮੋੜਾ ਜੋੜ ਕੇ ਖੜਾ ਹੈ ਬੜਿਆਂ ਨੇ ਰਸਦ ਭੇਜੀ ਹੈ ਬੜਿਆਂ ਨੇ ਸੇਵਾ ਭੇਜੀ ਹੈ ਤਾਂ ਸਾਡੀ ਤੇ ਇੱਕ ਜ਼ਿੰਮੇਵਾਰੀ ਡਬਲ ਹੋ ਜਾਂਦੀ ਵੀ ਅਸੀਂ ਜਿਹੜੇ ਮੋਸਟ ਨੀਡੀ ਜਿੱਥੇ ਬਹੁਤ ਜ਼ਿਆਦਾ ਲੋਡ ਹੈ ਉੱਥੇ ਅਸੀਂ ਪਹੁੰਚੀਏ ਮਦਦ ਵਸਤੇ ਕਿੰਨੇ ਪਰਿਵਾਰਾਂ ਦਾ ਜਰਾਚ ਲੈ ਗਏ ਅੱਜ ਸਾਡੀ ਕੋਸ਼ਿਸ਼ ਹੈ ਕਿ ਪਿੰਡ ਦੇ ਵਿੱਚ ਜਿਹੜੇ ਸੋਫੀਆ ਪਿੰਡ ਵਿੱਚ ਆਏ ہیں ਜਿਨ੍ਹਾਂ ਨੇ ਮੈਕਸਿਮਮ ਘਰਾਂ ਵਿੱਚ ਅਸੀਂ ਦੇ ਸਕਦੇ ਹਹੀਏ ਜਿਨ੍ਹਾਂ ਨੇ ਸਰਵੇ ਅੱਜ ਕਰ ਪਾਵਾਂਗੇ ਅਸੀਂ ਕਵਰ ਕਰਾਂਗੇ ਸੰਗਤਾਂ ਨੂੰ ਵੀ ਪੇਸ਼ ਕਰਨਾ ਚਾਹੁੰ ਜਿਨ੍ਹਾਂ ਨੇ ਦਸਤਾਂਵ ਭੇਜਿਆ ਰੋ ਸੰਗਤ ਦਾ ਧੰਨਵਾਦ ਗੁਰੂ ਰਾਮਦਾਸ ਜੀ ਦਾ ਬਾਬਾ ਦੀਪ ਸਿੰਘ ਦਾ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਸਾਡੇ ਕੋਲ ਸੇਵਾ ਲਈ ਹੈ ਤੇ ਉਹ ਸੰ ਜੇ ਉਹ ਕਹਿੰਦੇ ਨਾ ਕਿ ਪੰਜਾਬੀ ਨਾਲ ਪੰਜਾਬੀ ਖੜਾ ਹੈ ਭਾਵੇਂ ਅੰਮ੍ਰਿਤਸਰ ਹੈ ਭਾਵੇਂ ਪੰਜਾਬ ਤੋਂ ਬਾਹਰ ਹੈ ਭਾਵੇਂ ਆਸਟ੍ਰੇਲੀਆ ਹੈ ਭਾਵੇਂ ਕੈਨੇਡਾ ਹੈ ਪਰ ਜੇ ਪੰਜਾਬੀ ਨਾਲ ਪੰਜਾਬੀ ਖੜਾ ਤੇ ਪੰਜਾਬ ਡੁੱਬੇਗਾ ਨਹੀਂ ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਇਵਨ ਆ ਜਿਹੜੇ ਮੇਰੇ ਵੀਰ ਆ ਕਵਰੇਜ ਵੀ ਕਰ ਰਹੇ ਨੇ ਇਹਨਾਂ ਨੇ ਸਾਡੇ ਕੋ ਇਹ ਆਪਣੇ ਆਪ ਹੀ ਆਏ ਨੇ ਤੇ ਇਹ ਵੀ ਇੱਕ ਲੋਕਾਂ ਤੱਕ ਸੁਨੇਹਾ ਪਹੁੰਚਣ ਲਈ ਇਹਨਾਂ ਦਾ ਵੀ ਬੜਾ ਵੱਡਾ ਜ਼ਰੀਆ ਹੈ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਥੈਂਕ ਯੂ ਹਾਂ ਜੀ ਬੜੀ ਕੀ ਨਾਮ ਤੁਹਾਡਾ ਮੇਰਾ ਨਾਮ ਰਜਵੰਤ ਗੁਰਦੇਵ ਅੱਜ ਜਿਹੜੇ ਭਾਂਜੂਣੇ ਆਏ ਨੇ ਐਨਜੀਓ ਵਾਲੇ ਰਾਸ਼ੀ ਨੂੰ ਬੋਲ ਕੇ ਜਾ ਕੇ ਨਹੀਂ ਉਹਨਾਂ ਦਾ ਬਹੁਤ ਬਹੁਤ ਅਸੀਂ ਸ਼ੁਕਰਾਨਾ ਕਰਦੇ ਅਸੀਂ ਉਹਨਾਂ ਕਰ ਨਹੀਂ ਸਕਦੇ ਸ਼ੁਕਰਾਨਾ ਜਿੰਨਾ ਕਿ ਇਹਨਾਂ ਨੇ ਸਾਨੂੰ ਦਿੱਤਾ ਵਾ ਬਹੁਤ ਵਧੀਆ ਗੱਲ ਕੀਤੀ ਐ ਚਲੋ ਜਿੰਨੀ ਵੀ ਸੰਗਤ ਨੇ ਉਹਨਾਂ ਨੂੰ ਸੰਯੋਗ ਦਿੱਤਾ ਉਹਨਾਂ ਨੇ ਮੇਂ ਗਾਂ ਸਾਨੂੰ ਸੰਯੋਗ ਦਿੱਤਾ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਮਹਾਰਾਜ ਇਹਨਾਂ ਦੀ ਬੜੀਆਂ ਬੜੀਆਂ ਮਰਾ ਕਰੇ ਇਹਨਾਂ ਦੇ ਕਮਾਈਆਂ ਦੇ ਵਰਕ ਤਾਂ ਪਾਵੇ ਇਹ ਲੱਗਦਾ ਤੁਹਾਡੇ ਤੱਕ ਲੋੜਵਾ ਤੱਕ ਸਮਾਨ ਨਹੀਂ ਸੀ ਪਹੁੰਚਦਾ ਸਗਰ ਹਾਂਜੀ ਨਹੀਂ ਚਲੋ ਜਿੰਨਾ ਵੀ ਪਹੁੰਚਿਆ ਵੀ ਆ ਅਸੀਂ ਇਹ ਨਹੀਂ ਕਹਿ ਸਕਦੇ ਵੇਖੋ ਵੀ ਸਾਨੂੰ ਪਹੁੰਚਿਆ ਨਹੀਂਗਾ ਜਿੰਨਾ ਵੀ ਸਾਨੂੰ ਪਹੁੰਚਿਆ ਵਾ ਬਹੁਤ ਵਧੀਆ ਵਾ ਬਾਕੀ ਚਲੋ ਜਿਨ੍ਹਾਂ ਨੂੰ ਨਹੀਂ ਵੀ ਲੋੜ ਉਹਨਾਂ ਨੂੰ ਵੀ ਮਿਲਣ ਦਿਆ ਵਾ ਜਿਨ੍ਹਾਂ ਨੂੰ ਲੋੜ ਜਿਆਦੀ ਉਹਨਾਂ ਨੂੰ ਨਹੀਂ ਵੀ ਮਿਲਣ ਦਿਆ ਲੇਕਿਨ ਜਿੰਨੇ ਵੀ ਸਾਡੇ ਤੇ ਸਰਪੰਚ ਸਾਹਿਬ ਨੇ ਉਹਨਾਂ ਨੇ ਵੀ ਸਾਡੀ ਬੜੀ ਮਦਦ ਕੀਤੀ ਜੀ ਐਵੇਂ ਕੋ ਕਹੀਏ ਵੀ ਸਾਨੂੰ ਨਹੀਂ ਦਿੱਤਾ ਬਹੁਤ ਕੁਝ ਦੇਣ ਦੇ ਨੇ ਅਹੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਅੱਜ ਹਾਂਜੀ ਮਿਲਿਆ ਮਿਲਿਆ ਰਸ ਜੀ ਹੋਰ ਵੀ ਗੱਲ ਲੋੜ ਵੱਲ ਪਰਵਾਹ ਗੱਲ ਹਾਂਜੀ ਹਾਂਜੀ ਬਹੁਤ ਜ਼ਿਆਦਾ ਜਾਣ ਲਿਆ ਜੀ ਸਾਰੇ ਜਾਣ ਲਿਆ ਜੀ ਰਸ ਜੀ ਹਾਂਜੀ ਜਾਣ